ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz, Facebook Hakam Bhora, ਮਾਫ ਕਰਨਾ, ਫੇਸਬੁੱਕ ਹਾਕਮ ਐਸ ਭੋਰਾ। ਸੋ ਇੱਕ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ। ਸੋ ਐਕਚੁਅਲੀ ਮਸਲਾ ਮਸਲਾ ਕੀ ਹੈ? ਜਿਵੇਂ ਆਪਾਂ ਨੂੰ ਪਤਾ ਹੈ, ਭਾਰਤਮਾਲਾ ਰੋਡ ਦਿੱਲੀ ਤੋਂ ਲੈ ਕੇ ਕਟੜੇ ਤੱਕ ਇੱਕ ਨਿਕਲ ਰਿਹਾ ਹੈ। bhawanigarh ਨੇੜੇ ਇੱਕ ਪਿੰਡ ਪੈਂਦਾ ਹੈ, ਉੱਥੇ ਦਾ ਮਾਮਲਾ ਹੈ। ਸਿਸਟਮ ਦੀ ਮਿਸਟੇਕ ਕਾਰਨ ਜੋ ਉਸਦਾ ਜੋ ਜ਼ਮੀਨ ਅਕਵਾਇਰ ਹੋਈ ਸੀ, ਉਸ ਦਾ ਜੋ ਪੈਸਾ ਟਕਾ ਉਸ ਕਿਸਾਨ ਨੂੰ ਟਾਈਮ ਤੇ ਨਹੀਂ ਮਿਲਿਆ ਤੇ ਹੁਣ ਜੋ ਮਿਲ ਰਿਹਾ ਹੈ ਉਸ ਨੂੰ ਘੱਟ ਮਿਲ ਰਿਹਾ ਹੈ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੋ ਜਥਾ ਲਾ ਲਓ ਜਾਂ ਉਹਨਾਂ ਦਾ ਟਰੁੱਪ ਲਾ ਲਓ, ਉਸ ਕਿਸਾਨ ਦੇ ਹੱਕ ਦੇ ਵਿੱਚ ਆਇਆ। ਪੂਰੀ ਵੀਡੀਓ ਆਪਾਂ ਦੇਖਦੇ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਨੇ ਕੀ ਕਿਹਾ। ਚਲੋ ਦੇਖੀਏ ਫਿਰ ਆਪਾਂ ਪੂਰੀ ਵੀਡੀਓ। ਹਾਂਜੀ ਸਰ, ਤੁਸੀਂ ਇੱਥੇ ਆਏ ਹੋ, ਦੱਸੋਗੇ ਕੀ ਮਸਲਾ ਹੈ ਪੂਰਾ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ, ਬਲਾਕ bhawanigarh ਦਾ ਹੈ, sangrur ਜ਼ਿਲ੍ਹੇ ਦਾ ਪਿੰਡ ਹੈ, bhawanigarh ਦੇ ਨਾਲ ਹੈ। ਇਹ ਕਿਸਾਨ ਦੀ ਜ਼ਮੀਨ ਹੈ ਜਿਹੜੀ ਇਹ ਮਿਸਟੇਕ ਨਾਲ ਛੱਡਤੀ ਦੀ, ਮਤਲਬ ਐਨ ਆਈ ਏ ਜਿਹੜਾ ਰੋਡ ਕੱਢ ਰਹੇ ਨੇ। ਪੌਣੇ ਦੋ ਸਾਲ ਹੋ ਗਏ ਇਹਨਾਂ ਨੂੰ ਪੈਸੇ ਨਹੀਂ ਦਿੱਤੇ। ਇਹਨਾਂ ਦੇ ਹੁਣ ਪੈਸੇ ਕੱਲ ਪਾਤੇ, ਇਹਨਾਂ ਨੂੰ ਕਹਿੰਦੇ ਪੈਸੇ ਚੱਕ ਲਓ ਉਸੇ ਪੁਰਾਣੇ ਰੇਟ ਦੇ। ਰੇਟ ਚੌਗਣਾ ਹੋ ਗਿਆ ਜ਼ਮੀਨਾਂ ਦਾ, ਉਹਦਾ ਵਿਰੋਧ ਹੈ। ਜਿੰਨਾ ਤੱਕ ਪੂਰੇ ਪੈਸੇ ਨਹੀਂ ਇਹਨਾਂ ਨੂੰ ਮਿਲਦੇ, ਉਹਨਾਂ ਤੱਕ ਜ਼ਮੀਨ ਦਾ ਕਬਜ਼ਾ ਨਹੀਂ ਛੱਡਾਂਗੇ। ਕੱਲ ਦਾ ਮੈਸੇਜ ਆਇਆ ਵੀ ਕੱਲ ਨੂੰ ਇੱਥੇ ਕੰਮ ਤੋਰਾਂਗੇ। ਉਰੇ ਮੋਰਚਾ ਲੱਗ ਚੁੱਕਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਬਠਿੰਡੇ ਤੋਂ ਸਿੱਧੇ ਉਰੇ ਆਏ ਆ। ਇਸ ਕਰਕੇ ਭਰਾਵੋ ਸਾਰਿਆਂ ਨੂੰ ਬੇਨਤੀ ਹੈ, ਉਰੇ ਪਹੁੰਚਣ ਦੀ ਕਿਰਪਾਲਤਾ ਕਰਿਓ ਹਰ ਹਾਲਤ 'ਚ। ਨਾਲੇ ਪਤਾ ਇਹਨਾਂ ਨੂੰ ਰੋਡ ਵਾਲਿਆਂ ਨੂੰ ਜਾਣੀ ਕਿ ਜ਼ਬਰਦਸਤੀ ਸਰਕਾਰ ਧੱਕਾ ਕਿਵੇਂ ਕਰਾ ਰਹੀ ਹੈ ਕਿਸਾਨਾਂ ਨਾਲੋਂ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਦਾ ਜਾਣੀ ਕਿ ਕਿਤੇ ਨਾ ਕਿਤੇ ਸਰਕਾਰ ਦਾ ਇਹ ਧੱਕਾ ਹੈ, ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੱਚਾ ਬੱਚੀ ਚੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।